ਅਗਵਾਈ ਹੇਠਾਂ ਕਰ ਰਹੇ ਹੈਗੇ ਹੈ। ਇਹਦੀ ਸ਼ੁਰੂਆਤ ਜਿਹੜੀ ਹੈ ਫਿਊਚਰ ਟਾਈਕੂਨਸ ਦੀ ਅਸੀਂ ਪਹਿਲਾਂ ਪਟਿਆਲਾ ਦੇ ਵਿੱਚ ਕੀਤੀ ਸੀਗੀ ਤੇ ਉਹਦੇ ਵਿੱਚ ਬਹੁਤ ਵਧੀਆ ਰਿਸਪਾਂਸ ਰਿਹਾ ਸੀਗਾ ਤੇ ਜਿਹੜੇ ਲੋਕਾਂ ਨੇ ਇਸ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕੀਤਾ ਸੀਗਾ, ਉਹਨਾਂ ਦੀ ਲਾਈਫ ਦੇ ਵਿੱਚ ਬਹੁਤ ਹੀ ਮੀਨਿੰਗਫੁਲ ਚੇਂਜ ਆਇਆ ਸੀਗਾ। ਫਿਊਚਰ ਟਾਈਕੂਨਸ ਦਾ ਤੁਸੀਂ ਇਸ ਤੋਂ ਜਿਹੜਾ ਵਰਡ ਹੈ ਫਿਊਚਰ ਟਾਈਕੂਨਸ, ਇਹਦਾ ਮਤਲਬ ਹੀ ਇਹੀ ਹੈ ਕਿ ਕੱਲ ਦੇ ਜਿਹੜੇ ਬਿਜ਼ਨਸ ਪਰਸਨਸ, ਵਿਮਨ ਜਾਂ ਮੇਲਸ, ਜਿਹੜੇ ਕਿ ਬਹੁਤ ਵਧੀਆ ਆਪਣਾ ਕਮਾਈ ਕਰ ਸਕਦੇ ਆਪਣੇ ਵਧੀਆ ਆਈਡੀਆ ਦੇ ਨਾਲ। ਸੋ ਲੁਧਿਆਣਾ ਆਪਾਂ ਕਹਿੰਦੇ ਕਮਰਸ਼ੀਅਲ ਕੈਪੀਟਲ ਹੈ ਆਪਣਾ ਪੰਜਾਬ ਦਾ, ਮੈਨਚੈਸਟਰ ਆਫ ਇੰਡੀਆ ਆਪਾਂ ਕਹਿੰਦੇ ਹਾਂ। ਤਾਂ ਜਿਹੜਾ ਉਦਯੋਗ ਹੈ ਤੇ ਜਿਹੜਾ ਬਿਜ਼ਨਸ ਹੈ, ਉਹ ਲੁਧਿਆਣਾ ਦੇ ਲਾਅ ਦੇ ਵਿੱਚ ਹੀ ਹੈਗਾ ਹੈ। ਸੋ ਕਿਉਂ ਨਾ ਅਸੀਂ ਇਸ ਚੀਜ਼ ਨੂੰ ਲੱਭਣ ਲਈ, ਜਿਹੜਾ ਟੈਲੈਂਟ ਹੈਗਾ ਹੈ ਉਹਨੂੰ ਲੱਭਣ ਲਈ ਅਸੀਂ ਕਿਉਂ ਨਾ ਉਹਨਾਂ ਨੂੰ ਅੱਗੇ ਕਰੀਏ ਜਿਨ੍ਹਾਂ ਕੋਲ ਉਹ ਨੈਟਵਰਕਿੰਗ ਦੀ ਓਪਰਚੁਨਿਟੀ ਨਹੀਂ ਹੁੰਦੀ, ਜਾਂ ਹੋ ਸਕਦਾ ਹੈ ਜਿੱਦਾਂ ਅੱਜ ਕੱਲ੍ਹ ਇਨਕਿਊਬੇਸ਼ਨ ਹੱਬ ਸ਼ੁਰੂ ਹੋ ਚੁੱਕੀ ਹੈ, ਇਹ ਉਹ ਵਰਗ ਹੈ ਜਿਹਦੇ ਕੋਲ ਸ਼ਾਇਦ ਇਹ ਪੈਸੇ ਨਹੀਂ ਹੋਣਗੇ ਕਿ ਉਹ ਇੱਦਾਂ ਦੇ ਇਨਕਿਊਬੇਸ਼ਨ ਸੈਂਟਰਸ ਦੇ ਵਿੱਚ ਆਪਣਾ ਆਈਡੀਆ ਰੱਖ ਸਕਣ ਜਾਂ ਚਲਾ ਸਕਣ, ਲੇਕਿਨ ਉਹਨਾਂ ਦੇ ਕੋਲ ਆਪਣੇ ਮੈਰਿਟ ਤੇ ਆਪਣਾ ਟੈਲੈਂਟ ਜ਼ਰੂਰ ਹੈ ਤੇ ਉਹ ਅੱਗੇ ਲੈ ਕੇ ਆਉਣਾ ਚਾਹੁੰਦੇ ਹੈ। ਉਹਨਾਂ ਲਈ ਇਹ ਕੰਪੀਟੀਸ਼ਨ ਅਸੀਂ ਕਰਾ ਰਹੇ ਹੈਗੇ ਹਾਂ। ਤੇ ਬਹੁਤ ਹੀ ਸਾਡੀ ਗਰਵ ਦੀ ਇਹ ਗੱਲ ਹੈਗੀ ਹੈ ਕਿ ਇੰਡਸਟਰੀ ਪਾਰਟਨਰਸ ਵੱਲੋਂ ਸਾਨੂੰ ਬਹੁਤ ਸਪੋਰਟ ਮਿਲਿਆ ਹੈ ਤੇ ਇਸ ਵਾਰੀ ਜੋ ਆਪਣਾ ਕੰਪੀਟੀਸ਼ਨ ਹੋਏਗਾ, ਉਹਦੇ ਵਿੱਚ ਜਿੰਨੇ ਵੀ ਲੋਕ ਪਾਰਟਿਸਿਪੇਟ ਕਰਨਗੇ, ਉਹਨਾਂ ਸਾਰਿਆਂ ਦੀ ਅਸੀਂ ਮੈਂਟਰਸ਼ਿਪ ਕਰਾਵਾਂਗੇ। ਜੋ ਵੀ ਸਾਡੇ ਇੰਡਸਟਰੀ ਪਾਰਟਨਰਸ ਹੈ, ਉਹਨਾਂ ਨਾਲ ਅਸੀਂ ਉਹਨਾਂ ਦੀ ਮੈਂਟਰਸ਼ਿਪ ਕਰਾਵਾਂਗੇ। ਜਿਹੜੇ ਅਸੀਂ ਕੈਟਾਗਰੀਜ਼ ਇਸ ਵਾਰੀ ਰੱਖੀਆਂ ਹੈਗੀਆਂ ਫਿਊਚਰ ਟਾਈਕੂਨ ਚੈਲੰਜ ਦੇ ਵਿੱਚ, ਬਹੁਤ ਜ਼ਰੂਰੀ ਮੈਂ ਇੱਕ ਅਹਿਮ ਗੱਲ ਕਰ ਰਹੀ ਹਾਂ। ਅਸੀਂ ਇਹ ਦੇਖਿਆ ਹੈਗਾ ਕਿ ਯੂਜੂਅਲੀ ਕੀ ਹੁੰਦਾ, ਆਪਾਂ ਕੋਈ ਸਟਾਰਟਅਪ ਚੈਲੰਜ ਰੱਖਦੇ ਹਾਂ ਤਾਂ ਜਿਹੜੇ ਬੱਚੇ ਕਾਲਜਸ ਦੇ ਵਿੱਚ ਹੁੰਦੇ ਹੈ, ਉਹ ਜ਼ਿਆਦਾਤਰ ਪਾਰਟਿਸਿਪੇਟ ਕਰਦੇ ਹੁੰਦੇ ਹੈ। ਬਟ ਅਸੀਂ ਸਪੈਸੀਫਿਕਲੀ, ਕਿਉਂਕਿ ਸਰਕਾਰ ਇਹ ਚੈਲੰਜ ਕਰਾ ਰਹੀ ਹੈਗੀ ਹੈ, ਅਸੀਂ ਸਪੈਸ਼ਲੀ ਜਿਹੜੀ ਸਾਡੀ ਫੋਰ ਐਗਜ਼ਾਮਪਲ ਔਰਤਾਂ ਹੈਗੀਆਂ, ਪਿੰਡ ਦੇ ਵਿੱਚ ਆਪਣਾ ਕੰਮ ਕਰਦੀਆਂ ਨੇ, ਉਹਨਾਂ ਨੂੰ ਅੱਗੇ ਲਿਆਉਣ ਲਈ ਸਾਡੀ ਸੈਲਫ ਹੈਲਪ ਗਰੁੱਪਸ ਹੈਗੀਆਂ, ਸਾਡੇ ਪਰਸਨਸ ਵਿਦ ਡਿਸੇਬਿਲਿਟੀ ਹੈਗੇ ਹੈ, ਉਹਨਾਂ ਦੇ ਬਹੁਤ ਵਧੀਆ ਆਈਡੀਆਜ਼ ਹੁੰਦੇ ਆ, ਉਹਨਾਂ ਕੋਲ ਸ਼ਾਇਦ ਇਹ ਨੈਟਵਰਕਿੰਗ ਦੀ ਓਪਰਚੁਨਿਟੀ ਨਹੀਂ ਮਿਲਦੀ ਕਿ ਆਪਣਾ ਉਹ ਬਿਜ਼ਨਸ ਆਈਡੀਆ ਅੱਗੇ ਰੱਖ ਸਕਣ। ਸੋ ਇੱਕ ਸਾਡੀ ਕੈਟੇਗਰੀ ਹੋਏਗੀ ਵਿਮਨ, ਇੱਕ ਸਾਡੀ ਕੈਟੇਗਰੀ ਹੋਏਗੀ ਪਰਸਨਸ ਵਿਦ ਡਿਸੇਬਿਲਿਟੀਜ਼ ਦੀ ਸਪੈਸ਼ਲ ਕੈਟੇਗਰੀ ਹੋਏਗੀ, ਇੱਕ ਥਰਡ ਕੈਟੇਗਰੀ ਹੋਏਗੀ ਸਾਡੇ ਜਿਹੜੇ ਸਟੂਡੈਂਟਸ ਹੈਗੇ ਆ, ਜਿਹੜੇ ਬੱਚੇ ਹੈਗੇ ਆ, ਉਹਨਾਂ ਦੇ ਬਹੁਤ ਵਧੀਆ ਆਈਡੀਆਜ਼ ਹੁੰਦੇ ਆ। ਅੱਜ ਕੱਲ੍ਹ ਮੈਂ ਦੇਖਿਆ ਹੈ ਕਿ ਬਹੁਤ ਹੀ ਬ੍ਰਿਲੀਅੰਟ ਆਈਡੀਆਜ਼ ਉਹ ਲੈ ਕੇ ਆਉਂਦੇ ਆ, ਆਪਣੀ ਇਨੋਵੇਸ਼ਨਸ ਕਰਦੇ ਆ, ਉਹਨਾਂ ਨੂੰ ਅੱਗੇ ਲਿਆਉਣ ਲਈ। ਤੇ ਸਪੈਸ਼ਲੀ ਇਹ ਜਿਹੜੀ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਪੰਜਾਬ ਸਰਕਾਰ ਵੱਲੋਂ ਮਾਸਟਰ ਬਲਾਸਟਰ ਜਿਹੜੀ ਇੱਕ ਮੁਹਿੰਮ ਚਲਾਈ ਗਈ ਸੀ ਸਰਕਾਰੀ ਸਕੂਲਾਂ ਦੇ ਵਿੱਚ, ਉਸੇ ਦੇ ਤਵੱਜੋ ਅਸੀਂ ਇਸੇ ਚੀਜ਼ ਨੂੰ ਅੱਗੇ ਲੈ ਕੇ ਜਾ ਰਹੇ। ਤੇ ਜੇ ਬੱਚਿਆਂ ਦੇ ਕੋਈ ਵਧੀਆ ਆਈਡੀਆਜ਼ ਹੈਗੇ ਆ, ਬਿਜ਼ਨਸ ਆਈਡੀਆਜ਼, ਉਹ ਵੀ ਇਹਦੇ ਵਿੱਚ ਪਾਰਟਿਸਿਪੇਟ ਕਰ ਸਕਦੇ ਹੈਗੇ।
Our fourth category is open category, ਜਿਹਦੇ ਵਿੱਚ ਕੋਈ ਵੀ ਪਾਰਟਿਸਿਪੇਟ ਕਰ ਸਕਦਾ ਹੈ, ਉਹ ਇੱਕ ਓਪਨ ਕੈਟਾਗਰੀ ਹੈਗੀ ਹੈ। ਤੇ ਸਾਡੀ ਇਸ ਵਾਰੀ ਇੱਕ ਫਿਫਥ ਕੈਟਾਗਰੀ ਵੀ ਹੈਗੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਅਸੀਂ ਜਿਹੜੇ ਦੌਰ ਨੂੰ ਦੇਖ ਰਹੇ ਹੈਗੇ, ਕਲਾਈਮੇਟ ਚੇਂਜ ਇੱਕ ਬਹੁਤ ਵੱਡੀ ਗੱਲ ਹੋ ਚੁੱਕੀ ਹੈ। So sustainable technology, sustainable agriculture, food processing, ਇਹ ਸਾਡੀ ਇੱਕ ਨਵੀਂ ਅਸੀਂ ਇੱਕ ਕੈਟਾਗਰੀ ਲੈ ਕੇ ਆਏ ਹੈਗੀ ਹੈ, ਸੋ that ਅਸੀਂ ਸਸਟੇਨੇਬਲ ਆਈਡੀਆਜ਼ ਨੂੰ ਵੀ ਇਹਦੇ ਵਿੱਚ, ਤੁਹਾਨੂੰ ਪਤਾ ਹੀ ਹੈ, ਅਸੀਂ ਸਾਰਿਆਂ ਨੇ ਵੇਕ ਅਪ ਲੁਧਿਆਣਾ ਦੇ ਵਿੱਚ ਤੁਸੀਂ ਸਾਰਿਆਂ ਨੇ ਬਹੁਤ ਸਾਡੀ ਸਪੋਰਟ ਕੀਤੀ ਹੈ। ਉਹਦੇ ਤਹਿਤ ਕੋਈ ਵੀ ਸਸਟੇਨੇਬਿਲਿਟੀ ਵਾਲਾ ਆਈਡੀਆ ਜਿਹੜਾ ਹੈਗਾ ਹੈ, ਜੋ ਕਿ ਤੁਹਾਡੀ ਜ਼ਿੰਦਗੀ ਨੂੰ ਸੁਧਾਰ ਸਕਦਾ ਹੈ, ਤੁਹਾਡੀ ਆਉਣ ਵਾਲੀ ਪੀੜ੍ਹੀਆਂ ਨੂੰ ਸੁਧਾਰ ਸਕਦਾ ਹੈਗਾ ਹੈ, ਉਹਨਾਂ ਦੀ ਕੰਫਰਟ ਨੂੰ ਦੇਖਦੇ ਹੋਏ, ਉਹਨਾਂ ਦੀ ਰਿਸੋਰਸਿਸ ਨੂੰ ਦੇਖਦੇ ਹੋਏ, ਉਹ ਇੱਦਾਂ ਦੇ ਕੋਈ ਆਈਡੀਆਜ਼ ਹੋਣਗੇ, ਉਹਨਾਂ ਨੂੰ ਵੀ ਅਸੀਂ ਇਸ ਵਾਰੀ ਇੱਕ ਫਿਫਥ ਕੈਟਾਗਰੀ ਬਣਾਇਆ ਹੈਗਾ ਹੈ। ਇਹਦੇ ਵਿੱਚ ਪ੍ਰਾਈਜ਼ ਮਨੀ ਤਾਂ ਹੈਗੀ ਹੈ, ਜਿਹੜੇ ਹਰ ਇੱਕ ਕੈਟਾਗਰੀ ਦੇ ਵਿੱਚ ਤਿੰਨ ਪ੍ਰਾਈਜ਼ਸ ਦਿੱਤੇ ਜਾਣਗੇ। ਸੋ ਪ੍ਰਾਈਜ਼ ਮਨੀ ਤਾਂ ਹੈਗੀ ਹੀ ਹੈ, ਬਟ ਅਲੋਂਗ ਵਿਦ that ਜਿਹੜੀ ਗੱਲ ਮੈਂ ਕਹਿਣਾ ਚਾਹੁੰਦੀ ਹਾਂ, this is not about prize money, actually it is about exposure. So ਅਸੀਂ ਸਾਰਿਆਂ ਨੂੰ ਟ੍ਰੇਨਿੰਗ ਦੇਵਾਂਗੇ। ਤੁਸੀਂ ਸਾਰਿਆਂ ਨੇ ਸ਼ਾਰਕ ਟੈਂਕ ਦੇਖਿਆ ਹੋਣਾ ਹੈ ਸ਼ਾਇਦ, ਸ਼ਾਰਕ ਟੈਂਕ ਵਰਗਾ ਹੀ ਇਹ ਕੰਪੀਟੀਸ਼ਨ ਹੈਗਾ ਹੈ। ਸਾਰਿਆਂ ਨੂੰ ਮੌਕਾ ਮਿਲੇਗਾ ਕਿ ਉਹ ਆ ਕੇ ਆਪਣੀ ਪ੍ਰੈਜੈਂਟੇਸ਼ਨ ਜਾਂ ਪਿਚ ਰੱਖਣਗੇ ਕਿ ਉਹਨਾਂ ਦਾ ਆਈਡੀਆ ਕੀ ਹੈ, ਉਹ ਆਈਡੀਆ ਰੈਪਲੀਕੇਬਲ ਜਾਂ ਉਸ ਆਈਡੀਆ ਨੂੰ ਅਸੀਂ ਕਿਸ ਤਰੀਕੇ ਨਾਲ ਐਕਚੁਅਲੀ ਕਰ ਸਕਦੇ ਹੈਗੇ ਹਾਂ, ਐਕਚੁਅਲੀ ਉਹ ਪ੍ਰੈਕਟੀਕਲ ਵੀ ਹੋਵੇ, ਉਹ ਚੀਜ਼ ਅਸੀਂ ਰਿਐਲਿਟੀ ਦੇ ਵਿੱਚ ਕਰ ਸਕੀਏ, ਇਹ ਚੀਜ਼ ਜੱਜ ਕੀਤੀ ਜਾਵੇਗੀ। ਸਾਡੀ ਜਿਹੜੀ ਜੂਰੀ ਹੈ, ਉਹ ਇਨਵੈਸਟ ਪੰਜਾਬ ਤੋਂ, ਇੰਡਸਟਰੀ ਐਕਸਪਰਟਸ ਤੋਂ ਅਸੀਂ ਤਿਆਰ ਕੀਤੀ ਹੈਗੀ ਹੈ। ਪੰਜਾਬ ਸਰਕਾਰ ਦੇ ਜਿਹੜੇ ਮਾਹਿਰ, ਇਨੋਵੇਸ਼ਨ ਮਿਸ਼ਨ ਪੰਜਾਬ ਹੈਗੀ ਹੈ, ਉਹਦੇ ਨਾਲ ਅਸੀਂ ਕੀਤੀ ਹੈਗੀ ਹੈ। ਸੋ ਇਹ ਜੂਰੀ ਹੋਵੇਗੀ। ਬਟ ਕਾਫੀ ਲੋਕ ਇਹ ਸੋਚਣਗੇ ਕਿ ਇਹ ਚੀਜ਼ਾਂ ਤਾਂ ਅਸੀਂ ਕਰ ਹੀ ਨਹੀਂ ਸਕਦੇ, ਸਾਨੂੰ ਤਾਂ ਕੋਈ ਫਾਰਮਲ ਟ੍ਰੇਨਿੰਗ ਹੀ ਨਹੀਂ ਹੈਗੀ। ਇਸ ਲਈ ਅਸੀਂ ਐਕਚੁਅਲੀ ਉਹਨਾਂ ਸਾਰੇ ਪਾਰਟਿਸਿਪੈਂਟਸ ਦੀ ਟ੍ਰੇਨਿੰਗ ਕਰਾਵਾਂਗੇ। ਸਾਰਿਆਂ ਨੂੰ ਅਸੀਂ ਦੱਸਾਂਗੇ ਕਿ ਤੁਸੀਂ ਆਪਣੀ ਜਿਹੜੀ ਪ੍ਰਪੋਜ਼ਲਸ ਹੈ ਜਾਂ ਕੋਈ ਬਿਜ਼ਨਸ ਆਈਡੀਆ ਪਿਚ ਕਰਨਾ, ਉਹ ਕਿਸ ਤਰੀਕੇ ਨਾਲ ਕੀਤਾ ਜਾਂਦਾ ਹੈ। ਉਹਨਾਂ ਨੂੰ ਜਿਹੜੀ ਮੈਂਟਰਸ਼ਿਪ ਤੇ ਕਾਉਂਸਲਿੰਗ ਦੀ ਲੋੜ ਹੈ, ਉਹਨਾਂ ਸਾਰਿਆਂ ਨੂੰ ਮਿਲੇਗੀ। ਸੋ ਇਹ ਬਹੁਤ ਵੱਡੀ ਗੱਲ ਹੈ, ਇਹ ਉਹਨਾਂ ਦੀ ਲਾਈਫ ਦੇ ਵਿੱਚ ਉਹਨਾਂ ਨੂੰ ਇੱਕ ਹੈਲਪ ਕਰੇਗੀ। ਤੇ ਜਿਹੜੇ ਲੋਕ ਜੇਤੂ ਹੈ, ਵਿਜੇਤਾ ਹੈਗੇ ਆ, ਉਹ ਤਾਂ ਹੈਗੇ ਹੀ ਨੇ, ਬਟ ਇਸ ਤੋਂ ਇਲਾਵਾ ਅੱਜ ਸਾਡੇ ਲਈ ਬਹੁਤ ਹੀ ਗਰਵ ਦੀ ਇਹ ਗੱਲ ਹੈ ਕਿ ਇੰਡਸਟਰੀ ਦੀ ਸਪੋਰਟ ਨਾਲ ਤੇ ਪੰਜਾਬ ਸਰਕਾਰ ਦੀ ਸਪੋਰਟ ਨਾਲ ਅਸੀਂ 13 ਕਰੋੜ ਤੋਂ ਵੱਧ ਦੀ ਸੀਡ ਫੰਡਿੰਗ ਦਾ ਫੰਡ ਅੱਜ ਅਸੀਂ MOU sign ਕਰਨ ਜਾ ਰਹੇ ਹਾਂ, ਜ਼ਿਲ੍ਹਾ ਪ੍ਰਸ਼ਾਸਨ ਤੇ ਇੰਡਸਟਰੀ ਪਾਰਟਨਰਸ। 13 ਕਰੋੜ ਬਹੁਤ ਵੱਡੀ ਰਕਮ ਹੁੰਦੀ ਹੈ। ਇਹ ਜ਼ਰੂਰੀ ਨਹੀਂ ਹੈ ਕਿ ਉਹ ਪਰਸਨ ਵਿਜੇਤਾ ਇਸ ਕੰਪੀਟੀਸ਼ਨ ਦਾ ਹੋਵੇ। ਜੇ ਕਿਸੇ ਵੀ ਇੰਡਸਟਰੀ ਨੂੰ ਲੱਗਿਆ ਕਿ ਇਹ ਆਈਡੀਆ ਬਹੁਤ ਵਧੀਆ ਹੈ, ਉਹਦੀ ਸੀਡ ਫੰਡਿੰਗ ਉਹ ਕਰਨ ਨੂੰ ਤਿਆਰ ਹੈ, ਉਸ 13 ਕਰੋੜ ਨੂੰ ਅਸੀਂ ਸੈਟ ਅਸਾਈਡ ਕੀਤਾ ਕਿ ਉਹ 13 ਕਰੋੜ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਲੱਗ ਸਕੇ। ਕਿਸੇ ਦੀ ਆਈਡੀਆ ਜਿਹੜਾ ਬਹੁਤ ਵਧੀਆ ਆਈਡੀਆ ਹੈ, ਰੈਪਲੀਕੇਬਲ ਆਈਡੀਆ, ਪ੍ਰੈਕਟੀਕਲ ਹੈ, ਉਹ ਪਰਸਨ ਦੇ ਕੋਲ ਪੈਸੇ ਨਹੀਂ ਹੈਗੇ, ਉਹ ਇਸ ਫੰਡ ਦੇ ਵਿੱਚ ਆਪਣਾ ਹਿੱਸਾ ਜੋ ਹੈ ਮੰਗ ਸਕਦਾ ਹੈਗਾ ਹੈ ਆਪਣੇ ਆਈਡੀਆ ਦੇ ਬੇਸਿਸ ਤੇ। ਸੋ ਇਹ ਬਹੁਤ ਵੱਡੀ ਗੱਲ ਹੈ, ਇਹ ਪਹਿਲੀ ਵਾਰੀ ਹੋ ਰਿਹਾ ਹੈ।
ਆਪਣੀ ਸਟੇਟ ਦੇ ਵਿੱਚ, I think ਆਪਣੀ ਕੰਟਰੀ ਦੇ ਵਿੱਚ ਇਹ ਪਹਿਲੀ ਵਾਰੀ ਹੋਣ ਜਾ ਰਿਹਾ ਹੈ। ਇਹਦੇ ਲਈ ਮੈਂ ਸਪੈਸ਼ਲੀ ਇੰਡਸਟਰੀ ਪਾਰਟਨਰਸ ਨੂੰ thank you ਕਹਿਣਾ ਚਾਹੁੰਦੀ ਹਾਂ। 10 ਕਰੋੜ ਜਿਹੜਾ ਹੈ ਸੀਸੂ ਵੱਲੋਂ ਪਲੇਜ ਕੀਤਾ ਗਿਆ ਹੈ, 3 ਕਰੋੜ ਲੁਧਿਆਣਾ ਐਂਜਲ ਨੈਟਵਰਕ ਵੱਲੋਂ ਪਲੇਜ ਕੀਤਾ ਗਿਆ ਹੈ ਤੇ 10 ਲੱਖ ਜਿਹੜਾ ਹੈ ਪੰਜਾਬ ਇਨੋਵੇਸ਼ਨ ਮਿਸ਼ਨ ਵੱਲੋਂ ਪਲੇਜ ਕੀਤਾ ਗਿਆ ਹੈ। ਸੋ ਇਹ ਜਿਹੜਾ 13 ਕਰੋੜ, 13.10 ਲੱਖ ਹੀ ਹੋ ਗਿਆ, 13 ਕਰੋੜ 10।
ਵੀਰਾਂ ਜਿਨ੍ਹਾਂ ਨੇ ਬੜੇ ਸ਼ੋਰਟ ਟਾਈਮ ਦੇ ਵਿੱਚ ਸਾਡੇ ਮਾਨਯੋਗ ਡੀਸੀ ਸਾਹਿਬਾ ਔਰ ਸਾਡੇ ਮਾਨਯੋਗ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਸੋਚ ਸਦਕਾ, ਕਿਉਂਕਿ ਉਹਨਾਂ ਦੀ ਸੋਚ ਸੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਔਰ ਖਾਸ ਤੌਰ ਤੇ ਜਿਸ ਤਰ੍ਹਾਂ ਪੰਜਾਬ ਨੇ 2-2.5 ਸਾਲ ਦੇ ਟਾਈਮ ਦੇ ਵਿੱਚ 43,500 ਨੌਕਰੀਆਂ ਪੰਜਾਬ ਨੂੰ ਦਿੱਤੀਆਂ ਨੇ, ਬਹੁਤ ਵੱਡਾ ਕਦਮ ਹੈ, ਕਿਉਂਕਿ ਪਿਛਲੀਆਂ ਰਵਾਇਤੀ ਪਾਰਟੀਆਂ ਕਾਫੀ ਸਾਲਾਂ ਤੋਂ ਸਰਕਾਰਾਂ ਚਲਾ ਕੇ ਚਲੇ ਗਏ, ਪਰ ਕਿਤੇ ਨਾ ਕਿਤੇ ਵਾਅਦੇ ਹੁੰਦੇ ਰਹੇ। ਪਰ ਸਾਡੀ ਸਰਕਾਰ ਨੇ, ਤੁਹਾਡੀ ਲੋਕਾਂ ਦੀ ਬਣਾਈ ਸਰਕਾਰ ਨੇ ਔਰ ਤੁਹਾਡੇ ਸਹਿਯੋਗ ਦੇ ਨਾਲ ਸਰਕਾਰ ਨੇ 2-2.5 ਸਾਲ ਦੇ ਅਰਸੇ ਦੇ ਵਿੱਚ 43,500 ਨੌਕਰੀਆਂ ਵੀ ਦਿੱਤੀਆਂ। ਇੱਥੇ ਬਸ ਨਹੀਂ, ਔਰ thanks ਹੈ ਮੈਡਮ ਡੀਸੀ ਦਾ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕਰਕੇ, ਔਰ ਸਾਡੇ ਹੁਜਾ ਸਾਹਿਬ ਜਿਹੜੇ ਇੰਡਸਟਰੀ ਨੂੰ ਇੱਥੇ ਰਨ ਕਰਦੇ ਨੇ ਔਰ ਇਹਨਾਂ ਨੇ ਕਾਫੀ ਸਾਲਾਂ ਤੋਂ ਪਿਛਲੀਆਂ ਸਰਕਾਰਾਂ 'ਚ ਵੀ ਬਹੁਤ ਕੰਮ ਕੀਤਾ, ਮੇਰੇ ਨਾਲ ਵੀ ਕਾਫੀ ਇੰਡਸਟਰੀ ਵਿੱਚ ਇਹਨਾਂ ਨੇ ਕੰਮ ਕੀਤਾ, ਪਰ ਅੱਜ ਕਿਤੇ ਨਾ ਕਿਤੇ ਇਹਨਾਂ ਦੇ ਯੋਗਦਾਨ ਦੇ ਨਾਲ ਤਕਰੀਬਨ ਅਸੀਂ ਉਹ ਦਿਮਾਗ ਜਿਹੜੇ ਜਿਨ੍ਹਾਂ ਕੋਲ ਹੁਨਰ ਹੈ, ਜਿਸ ਤਰ੍ਹਾਂ ਮੈਮ ਨੇ ਦੱਸਿਆ ਕਿ ਕੋਈ ਚਾਹ ਬਣਾਉਣ ਵਾਲਾ ਵੀ ਇਹੋ ਜਿਹੇ ਇਸ ਕੰਮ 'ਚ ਪਾਰਟੀਸਪੇਟ ਕਰ ਸਕਦਾ, ਜਿਹਦੇ ਕੋਲ ਵਧੀਆ ਕੋਈ ਆਈਡੀਆਜ਼ ਹੋਣ, ਵਧੀਆ ਕੋਈ ਇਹੋ ਜਿਹਾ ਸਿਸਟਮ ਹੋਵੇ ਜਿਹੜਾ ਆਪਣੇ ਆਪ ਦੇ ਹੁਨਰ ਨੂੰ ਲਿਆ ਕੇ ਸਾਨੂੰ ਦਿਖਾ ਸਕੇ, ਤੇ ਉਸ ਪਿਕਚਰ ਦੇ ਵਿੱਚ ਉਹ ਵੀ ਆ ਸਕਦਾ ਹੈ। ਪਰ ਕਿਤੇ ਨਾ ਕਿਤੇ ਪੰਜਾਬ ਦੇ ਬੱਚੇ ਸਾਡੇ ਬੜੇ ਫਾਸਟ ਨੇ, ਕਿਉਂਕਿ ਅੱਜ ਤੁਸੀਂ ਨਿਗਾਹ ਮਾਰੋ, ਪਿਛਲੇ ਸਾਲਾਂ ਤੋਂ ਕਾਫੀ ਸਾਲਾਂ ਤੱਕ ਸਾਡੇ ਪੰਜਾਬ ਦੇ ਬੱਚੇ ਬਾਹਰਲੀਆਂ ਕੰਟਰੀਆਂ ਜਾ ਰਹੇ ਸੀਗੇ ਬਹੁਤ ਸਪੀਡ ਦੇ ਨਾਲ, ਕਿਉਂਕਿ ਸਾਨੂੰ ਲੋੜ ਹੈ ਪੰਜਾਬ ਦੇ, ਕਿਉਂਕਿ ਜਿਹੜਾ ਬੱਚਾ ਬਾਹਰ ਜਾਂਦਾ ਹੈ ਉਹ ਘੱਟ ਤੋਂ ਘੱਟ 7 ਬੈਂਡ, 8 ਬੈਂਡ, 6 ਬੈਂਡ ਤੋਂ ਉੱਪਰ ਲੈ ਕੇ ਜਾਂਦਾ, ਉਹ ਅੱਛਾ ਦਿਮਾਗ ਹੁੰਦਾ ਹੈ, ਉਹ ਬਾਹਰਲੀਆਂ ਕੰਟਰੀਆਂ ਯੂਜ਼ ਕਰਦੀਆਂ। ਪਰ ਕਿਤੇ ਨਾ ਕਿਤੇ ਸਾਡੇ ਅੱਜ ਜੋ ਉਪਰਾਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਮੁੱਖ ਮੰਤਰੀ ਸਾਹਿਬ ਦਾ ਔਰ ਸਾਡੇ ਜ਼ਿਲ੍ਹੇ ਦੇ ਡੀਸੀ ਮੈਡਮ ਦਾ, ਕਿਉਂਕਿ ਇਹ ਉਪਰਾਲਾ ਕਰਨ ਵਾਲਾ ਹੋਣਾ ਚਾਹੀਦਾ ਹੈ। ਰਸਤੇ ਬਹੁਤ ਨੇ, ਪਰ ਜੋ ਇਹਨਾਂ ਨੇ ਕੰਮ ਇਹ ਅੱਜ ਕੀਤਾ, ਮੈਂ ਇਹਨਾਂ ਦਾ ਬਹੁਤ thanks ਕਰਦਾ ਕਿ 13.5 ਕਰੋੜ ਦੀ ਅਮਾਉਂਟ ਛੋਟੀ ਨਹੀਂ ਹੈ, ਬਹੁਤ ਵੱਡੀ ਅਮਾਉਂਟ ਹੈ, ਜਿਸ ਦੇ ਨਾਲ ਸਾਡੇ ਬੱਚੇ ਅੱਗੇ ਆਉਣਗੇ ਜਾਂ ਜਿਨ੍ਹਾਂ ਕੋਲ ਟੈਲੈਂਟ ਹੈ, ਜਿਹੜੇ ਬੱਚੇ ਆਪਣੇ ਕੋਲ ਲੈ ਕੇ ਬੈਠੇ ਨੇ, ਜਿਨ੍ਹਾਂ ਕੋਲ ਪਤਾ ਵੀ ਮੈਂ ਅਫੋਰਡ ਨਹੀਂ ਕਰ ਸਕਦਾ ਜਾਂ ਮੇਰੇ ਕੋਲ ਅਪਰੋਚ ਨਹੀਂ ਹੋ ਰਹੀ, ਉਹ ਈਜ਼ੀ ਅਪਰੋਚ ਹੈ। ਈਜ਼ੀ ਅਪਰੋਚ ਦੇ ਵਿੱਚ ਆ ਕੇ ਕਿਤੇ ਨਾ ਕਿਤੇ ਆਪਣੀ ਜੋ ਅੰਦਰ ਦੇ ਵਿੱਚ ਕੁਝ ਜਾਗਰਤੀ ਹੈਗੀ, ਉਹ ਨਿਕਾਲੇਗਾ ਬਾਹਰ, ਉਹਨੂੰ ਸਾਨੂੰ ਪੰਜਾਬ ਨੂੰ ਫਾਇਦਾ ਹੋਏਗਾ, ਸਾਡੇ ਪੰਜਾਬ ਦੇ ਬੱਚਿਆਂ ਨੂੰ ਫਾਇਦਾ ਹੋਏਗਾ। ਮੈਂ ਤੁਹਾਡਾ ਵੀ thanks ਕਰਦਾ, ਇੰਡਸਟਰੀ ਵੱਲੋਂ ਹੁਜਾ ਸਾਹਿਬ ਦਾ thanks ਕਰਦਾ, ਸੀਐਮ ਸਾਹਿਬ ਦਾ thanks ਤਾਂ ਹੀ ਹੈ ਕਿਉਂਕਿ ਤੁਹਾਡੇ ਬਣਾਏ ਸੀਐਮ ਸਾਹਿਬ ਨੇ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕਰਕੇ ਪੰਜਾਬ ਨੂੰ ਅੱਗੇ ਵਧਾਉਣ ਦੇ ਵਿੱਚ, ਕਿਉਂਕਿ ਦੂਸਰੀਆਂ ਪਾਰਟੀ ਕੋਲ ਬੋਲਣ ਦੇ ਵਾਸਤੇ ਕੁਝ ਨਹੀਂ ਹੈ, ਉਹਨਾਂ ਕੋਲ ਇੱਕੋ ਹੀ ਕਟਾਸ ਹੈ। ਪਰ ਅੱਜ ਪ੍ਰੈਕਟੀਕਲੀ ਜਿਸ ਤਰ੍ਹਾਂ ਇੰਡਸਟਰੀ ਵਾਲੇ ਬੈਠੇ ਨੇ ਤੁਹਾਡੇ ਕੋਲ, ਨਹੀਂ ਤਾਂ ਹਰ ਸਰਕਾਰ ਦੇ ਇੰਡਸਟਰੀ ਵਾਲੇ ਖਿਲਾਫ ਹੁੰਦੇ ਸੀ, ਸਾਲ ਡੇਢ ਸਾਲ ਬਾਅਦ ਖਿਲਾਫ ਹੋ ਜਾਂਦੇ ਸੀ, ਪਰ ਅੱਜ ਤੁਹਾਡੇ ਵਿੱਚ ਮੌਜੂਦ ਬੈਠੇ ਨੇ। ਅੱਜ ਤੁਸੀਂ ਦੇਖਦੇ ਹੋ ਕਿਤੇ ਵੀ ਕੋਈ ਇੰਡਸਟਰੀ ਵਪਾਰ ਦੇ ਵੱਲੋਂ ਕੋਈ ਪ੍ਰੋਟੈਸਟ ਨਹੀਂ ਹੁੰਦਾ। ਕਿਉਂ ਕਿ ਅੱਜ ਸਾਰੇ ਹੀ ਰੁਜ਼ਗਾਰ ਵਾਲੇ, ਜਿੰਨੇ ਬਿਜ਼ਨਸਮੈਨ ਨੇ, ਜਿੰਨੇ ਇੰਡਸਟਰੀ ਵਾਲੇ, ਸਾਰੇ ਖੁਸ਼ ਨੇ ਸਰਕਾਰ ਤੋਂ। ਅੱਜ ਸਰਕਾਰ ਵੱਲੋਂ ਮੈਂ ਤੁਹਾਡਾ ਵੀ ਧੰਨਵਾਦ ਹੈ ਔਰ ਮੈਡਮ ਡੀਸੀ ਦਾ, ਜਿਨ੍ਹਾਂ ਨੇ ਬੜਾ ਉਪਰਾਲਾ ਕਰਕੇ ਇਸ ਚੀਜ਼ ਨੂੰ ਲੈ ਕੇ ਆਏ ਨੇ।
ਇਹਦੇ ਨਾਲ ਸਾਨੂੰ ਸਾਰਿਆਂ ਨੂੰ ਮਾਈਲੇਜ ਮਿਲੇਗਾ ਔਰ ਸਾਡਾ ਜੋ ਟੀਚਾ ਹੈ ਸਰਕਾਰ ਦਾ, ਰੰਗਲਾ ਪੰਜਾਬ, ਸੁਨਹਿਰੀ ਪੰਜਾਬ, ਬਿਜ਼ਨਸ ਨੂੰ ਅੱਗੇ ਲੈ ਜਾਣ ਵਾਲਾ ਪੰਜਾਬ, ਇੰਡਸਟਰੀ ਨੂੰ ਅੱਗੇ ਲੈ ਜਾਣ ਵਾਲਾ, ਕਿਉਂਕਿ ਕਿਸੇ ਵੇਲੇ ਕਿਹਾ ਜਾਂਦਾ ਹੁੰਦਾ ਸੀਗਾ ਕਿ ਸਾਡਾ ਹਰੀ ਕ੍ਰਾਂਤੀ ਵਾਲਾ ਪੰਜਾਬ ਹੈ, ਕਿਸਾਨੀ ਸੂਬਾ ਪੰਜਾਬ ਹੈ। ਅੱਜ ਮੈਂ ਕਹਿ ਸਕਦਾ ਕਿ ਜਿਹੜਾ ਸਾਡਾ ਸੂਬਾ ਹੈ, ਜਿੱਥੇ ਕਿਸਾਨੀ ਹੈ, ਉੱਥੇ ਇੰਡਸਟਰੀ ਬਹੁਤ ਪ੍ਰਫੁੱਲਤ ਹੈ। ਅੱਜ ਸਾਡੀ ਹੋਜਰੀ ਉਦਯੋਗ ਬਹੁਤ ਵੱਡਾ ਪ੍ਰਫੁੱਲਤ ਹੈ। ਇਸ ਕਰਕੇ ਸਾਡੇ ਪੰਜਾਬ ਨੂੰ ਅਗਾਂਹ ਲਿਜਾਣ ਦੇ ਵਿੱਚ ਜੋ ਯੋਗਦਾਨ ਪੈ ਰਿਹਾ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। Thank you.
ਜੇ ਦੇਖਿਆ ਜਾਏ ਤਾਂ ਕੰਟਰੀ ਦੇ ਵਿੱਚ 99,000 ਦੇ ਕਰੀਬ ਸਟਾਰਟਅਪ ਹੈ ਔਰ 100 ਯੂਨੀਕੌਰਨ ਹੈ ਔਰ ਇੰਡੀਆ, ਪੰਜਾਬ ਦੇ ਵਿੱਚ ਸਾਡਾ ਇਕੋਸਿਸਟਮ ਇੰਨਾ ਸਟਰੋਂਗ ਨਹੀਂ ਸੀ। ਇਸ ਉਪਰਾਲੇ ਨਾਲ ਜਿਹੜਾ ਬਹੁਤ ਵਧੀਆ ਉਪਰਾਲਾ ਹੈ ਔਰ ਇਹ ਲੋਕਲ ਗਵਰਨਮੈਂਟ ਔਰ ਸਰਕਾਰ ਪੂਰਾ ਇਹਦੇ ਲਈ ਜ਼ੋਰ ਲਾ ਰਹੀ ਹੈ ਔਰ ਮੈਨੂੰ ਉਮੀਦ ਹੈ ਇਹ ਪੂਰਾ ਕਾਮਯਾਬ ਹੋਏਗਾ। ਔਰ ਚੈਂਬਰ ਵੱਲੋਂ ਅਸੀਂ ਇੱਕ ਤਾਂ ਸੀਡ ਫੰਡ ਅਸ਼ੋਰ ਕੀਤਾ ਵੀ ਜਿਹੜਾ ਵੀ ਬੱਚਾ ਕੋਈ ਅੱਛੀ ਪ੍ਰਪੋਜ਼ਲ, ਪ੍ਰੋਫਿਟੇਬਲ ਪ੍ਰਪੋਜ਼ਲ ਆਏਗਾ, ਅਸੀਂ ਲਿੰਕ ਅਪ ਕਰਾ ਕੇ ਦੇਵਾਂਗੇ। ਜਿੱਦਾਂ ਮੈਡਮ ਨੇ ਦੱਸਿਆ, ਸ਼ਾਰਕ ਟੈਂਕ ਹੈ। ਇਸ ਤੋਂ ਇਲਾਵਾ ਉਹਦੀ ਹੈਂਡ ਹੋਲਡਿੰਗ ਹੈ, ਉਹਨੇ ਇਹ ਕੰਪਨੀ ਕਿਵੇਂ ਫਾਰਮ ਕਰਨੀ ਹੈ, ਉਹਨੇ ਟ੍ਰੇਡਮਾਰਕ ਕਿਵੇਂ ਰਜਿਸਟਰ ਕਰਾਉਣਾ ਹੈ, ਉਹਨੇ ਆਪਣਾ ਜਿਹੜਾ ਇੰਟੈਲੈਕਚੁਅਲ ਪ੍ਰਾਪਰਟੀ ਰਾਈਟ ਹੈ ਉਹਨੂੰ ਕਿਵੇਂ ਪ੍ਰੋਟੈਕਟ ਕਰਨਾ ਹੈ, ਜਾਂ ਕੋਈ ਐਕਸਪਰਟ ਹੈ, ਜਿੱਦਾਂ ਕਿ ਸਾਡੇ ਇੰਡਸਟਰੀਲਿਸਟ 40 50 ਸਾਲ, 30 30 ਸਾਲ ਐਕਸਪੀਰੀਅੰਸ ਵਾਲੇ ਇੰਡਸਟਰੀਲਿਸਟ ਹੈ, ਯੰਗਸਟਰ ਵੀ ਹੈ ਸਾਡੇ ਕੋਲ, ਉਹ ਉਹਨਾਂ ਨੂੰ ਇਹ ਦੱਸਣਗੇ ਵੀ ਤੁਸੀਂ ਆਪਣਾ ਬਿਜ਼ਨਸ ਕਿਵੇਂ ਚਲਾ ਸਕਦੇ ਹੋ। ਸੋ ਇਹਦੇ 'ਚ ਜਿੱਦਾਂ ਸਸਟੇਨੇਬਿਲਟੀ ਇੱਕ ਬੜਾ ਅੱਜ ਦਾ ਚੈਲੰਜ ਹੈ ਔਰ ਕਾਫੀ ਮੈਨੂੰ ਲੱਗਦਾ ਹੈ ਜੇ ਕੋਈ ਬੱਚੇ ਇੱਦਾਂ ਦੇ ਕੋਈ ਪ੍ਰਪੋਜ਼ਲ ਲੈ ਕੇ ਆਉਣਗੇ ਤਾਂ ਇਹਦੇ ਨਾਲ ਇੰਡਸਟਰੀ ਨੂੰ ਬੈਨੀਫਿਟ ਹੋਏਗਾ, ਸਾਰੀ ਸੁਸਾਇਟੀ ਨੂੰ ਬੈਨੀਫਿਟ ਹੋਏਗਾ ਔਰ ਜਿਹੜਾ ਸਾਡਾ ਸੁਪਨਾ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਉਹਦੇ ਲਈ ਇਹ ਇੱਕ ਬੜਾ ਇੰਪੋਰਟੈਂਟ ਕਦਮ ਹੈ। Thank you.